ਸਤਿ ਸ਼੍ਰੀ ਅਕਾਲ ਜੀ। ਰਾਧਾ ਆਂਟੀ, ਤੁਸੀਂ ਮਸਾਲਾ ਤੇ ਚਟਨੀ ਪੀਸ ਦਿਓਗੇ? ਜੋਤੀ ਨੇ ਆਪਣੀ ਨੌਕਰਾਣੀ ਨੂੰ ਪੁੱਛਿਆ, ਪਰ ਉਹਨੇ ਸਾਫ਼ ਇਨਕਾਰ ਕਰ ਦਿੱਤਾ। ਨਹੀਂ ਬਹੂ ਰਾਣੀ, ਜੇ ਤੇਰੀ ਸੱਸ ਨੂੰ ਪਤਾ ਲੱਗ ਗਿਆ ਕਿ ਮੈਂ ਤੇਰੀ ਮਦਦ ਕਰ ਰਹੀ ਹਾਂ ਤਾਂ ਐਵੇਂ ਘਰ ਵਿੱਚ ਕਲੇਸ਼ ਪਾ ਦੇਣਗੇ ਤੇ ਹੋ ਸਕਦਾ ਆ ਉਹ ਮੇਰੀ ਤਨਖਾਹ ਵੀ ਕੱਟ ਲੈਣ। ਨਹੀਂ ਬਹੂ ਰਾਣੀ, ਮੈਨੂੰ ਮਾਫ ਕਰੀਂ, ਰਾਧਾ ਆਂਟੀ ਨੇ ਹੱਥ ਜੋੜ ਕੇ ਕਿਹਾ। ਨਹੀਂ ਆਂਟੀ, ਤੁਹਾਨੂੰ ਹੱਥ ਜੋੜਨ ਦੀ ਕੋਈ ਲੋੜ ਨਹੀਂ, ਮੈਂ ਤੁਹਾਡੀ ਮਜਬੂਰੀ ਸਮਝ ਸਕਦੀ ਹਾਂ। ਤੁਸੀਂ ਜਾਓ, ਮੈਂ ਹੌਲੀ-ਹੌਲੀ ਕਰ ਲਵਾਂਗੀ, ਜੋਤੀ ਨੇ ਆਂਟੀ ਦਾ ਹੱਥ ਫੜਦਿਆਂ ਕਿਹਾ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਜੋਤੀ ਵੀ ਕਿੰਨੀ ਅਜੀਬ ਆ, ਸਿਰਫ ਮਸਾਲੇ ਹੀ ਤਾਂ ਪੀਹਣੇ ਨੇ, ਆਪਣੇ ਆਪ ਵੀ ਤਾਂ ਪੀਹ ਸਕਦੀ ਆ, ਆਂਟੀ ਨੂੰ ਕਿਉਂ ਕਹਿ ਰਹੀ ਆ? ਤੇ ਇਹਦਾ ਜਵਾਬ ਹੈ ਕਿ ਮਸਾਲੇ ਮਿਕਸੀ ਵਿੱਚ ਨਹੀਂ ਬਲਕਿ ਕੂੰਡੇ ਡੰਡੇ ਨਾਲ ਪੀਸਣੇ ਸੀ ਤੇ ਨਾਲ ਹੀ ਹਰੀ ਮਿਰਚ ਤੇ ਧਨੀਏ ਦੀ ਤਿੱਖੀ ਚਟਨੀ। ਹੁਣ ਤੁਹਾਨੂੰ ਸਮਝ ਲੱਗ ਹੀ ਗਈ ਹੋਵੇਗੀ ਕਿ ਜੋਤੀ ਮਸਾਲਾ ਤੇ ਚਟਨੀ ਰਾਧਾ ਆਂਟੀ ਨੂੰ ਪੀਸਣ ਲਈ ਕਿਉਂ ਕਹਿ ਰਹੀ ਸੀ। ਪਰ ਤੁਸੀਂ ਬਹੁਤ ਸਾਰੇ ਲੋਕ ਸੋਚ ਰਹੇ ਹੋਵੋਗੇ ਕਿ ਫਿਰ ਕਿਹੜੀ ਗੱਲ ਆ ਚਟਨੀ ਤੇ ਮਸਾਲੇ ਪੀਸਣ ਦੀ, ਕਿਹੜੇ ਔਖੇ ਆ, ਇਹ ਤਾਂ ਅਸੀਂ ਵੀ ਕਰ ਲੈਂਦੇ ਹਾਂ। ਜੀ ਹਾਂ, ਤੁਸੀਂ ਸਹੀ ਸੋਚ ਰਹੇ ਹੋ। ਕੂੰਡੇ ਡੰਡੇ ਦਾ ਇਸਤੇਮਾਲ ਉਹਨਾਂ ਦਿਨਾਂ ਵਿੱਚ ਖਾਸ ਤੇ ਆਮ ਜਿਹੀ ਗੱਲ ਸੀ ਤੇ ਜੋਤੀ ਨੂੰ ਵੀ ਚੰਗੀ ਤਰ੍ਹਾਂ ਮਸਾਲੇ ਅਤੇ ਚਟਨੀ ਪੀਸਣੀ ਆਉਂਦੀ ਆ। ਪਰ ਇਸ ਸਮੇਂ ਜੋਤੀ ਪੰਜ ਮਹੀਨੇ ਦੀ ਪ੍ਰੈਗਨੈਂਟ ਆ ਤੇ ਉਹਨੂੰ ਆਪਣੇ ਵੱਡੇ ਪੇਟ ਦੇ ਨਾਲ ਥੱਲੇ ਬਹਿ ਕੇ ਡੰਡੇ ਕੁੰਡੇ ਨਾਲ ਮਸਾਲੇ ਪੀਹਣੇ ਕਿੰਨੇ ਔਖੇ ਨੇ, ਇਹ ਤੁਸੀਂ ਲੋਕ ਵੀ ਸਮਝ ਸਕਦੇ ਹੋ। ਡੰਡੇ ਕੁੰਡੇ ਨਾਲ ਮਸਾਲੇ ਪੀਹਣੇ ਕਿੰਨੇ ਔਖੇ ਨੇ, ਇਹ ਸਭ ਤੁਹਾਨੂੰ ਵੀ ਪਤਾ ਹੋਵੇਗਾ। ਜੋਤੀ ਨੇ ਮਸਾਲੇ ਅਤੇ ਚਟਨੀ ਦਾ ਸਾਰਾ ਸਮਾਨ ਲਿਆ ਤੇ ਕਿਸੇ ਤਰ੍ਹਾਂ ਕੂੰਡੇ ਡੰਡੇ ਨਾਲ ਬੈਠ ਕੇ ਪੀਸਣ ਲੱਗੀ। ਵੱਡੇ ਪੇਟ ਦੇ ਨਾਲ ਉਹਨੂੰ ਪਰੇਸ਼ਾਨੀ ਹੋ ਰਹੀ ਸੀ, ਪਰ ਉਹ ਹੌਲੀ-ਹੌਲੀ ਪੀਸ ਰਹੀ ਸੀ। ਉਹਦੀ ਪਰੇਸ਼ਾਨੀ ਵੇਖ ਕੇ ਰਾਧਾ ਆਂਟੀ ਕੋਲੋਂ ਰਿਹਾ ਨਹੀਂ ਗਿਆ ਤੇ ਕਹਿਣ ਲੱਗੀ, ਉੱਠੋ ਬਹੂ ਰਾਣੀ, ਮੈਂ ਆਪੇ ਪੀਸ ਲੈਨੀ ਆ, ਪਰ ਆਂਟੀ ਤੁਹਾਡੀ ਤਨਖਾਹ? ਜੋਤੀ ਨੇ ਤਰਸ ਖਾਂਦੇ ਆਂਟੀ ਵੱਲ ਵੇਖਿਆ। ਹੁਣ ਤਨਖਾਹ ਕੱਟੇ ਜਾਂ ਡਾਂਟ ਪਵੇ, ਕੋਈ ਗੱਲ ਨਹੀਂ, ਮੇਰਾ ਹੱਥ ਫੜ ਤੇ ਉੱਥੇ ਕੁਰਸੀ ਤੇ ਬੈਠ ਜਾ। ਰਾਧਾ ਆਂਟੀ ਨੇ ਸਹਾਰਾ ਦੇ ਕੇ ਜੋਤੀ ਨੂੰ ਉਠਾਇਆ ਤੇ ਕੁਰਸੀ ਤੇ ਬਿਠਾਤਾ ਤੇ ਆਪ ਮਸਾਲੇ ਪੀਹਣ ਲੱਗੀ। ਉਹ ਹਾਲੇ ਚਟਨੀ ਪੀਸ ਹੀ ਰਹੀ ਸੀ ਕਿ ਇੰਨੇ ਵਿੱਚ ਜੋਤੀ ਦੀ ਸੱਸ ਜੋਤੀ ਕੋਲੋਂ ਚਾਹ ਬਣਵਾਉਣ ਲਈ ਉੱਥੇ ਆ ਗਈ। ਬਹੂ, ਰਾਸ਼ੀ ਦਾ ਚਾਹ ਪੀਣ ਨੂੰ ਦਿਲ ਕਰ ਆਇਆ ਤੇ ਨਾਲ ਪਕੌੜੇ ਵੀ ਬਣਾ ਦੇਣਾ, ਤੇ ਹਾਲੇ ਚਟਨੀ ਪੀਸੀ ਆ ਜਾਂ ਨਹੀਂ?
ਜੋਤੀ ਨੂੰ ਕੁਰਸੀ ਤੇ ਆਰਾਮ ਨਾਲ ਬੈਠੇ ਤੇ ਰਾਧਾ ਆਂਟੀ ਨੂੰ ਚਟਨੀ ਪੀਸਦੇ ਵੇਖ ਕੇ ਉਹਦੇ ਮੱਥੇ ਤੇ ਤਿਉੜੀਆਂ ਆ ਗਈਆਂ। ਬਹੂ, ਤੂੰ ਇੱਥੇ ਆਰਾਮ ਨਾਲ ਬੈਠੀ ਆਂ ਤੇ ਰਾਧਾ ਕੋਲੋਂ ਚਟਨੀ ਪਿਸਵਾ ਰਹੀ ਆਂ। ਭਾਬੀ ਜੀ, ਬਹੂ ਰਾਣੀ ਨੂੰ ਤਕਲੀਫ ਹੋ ਰਹੀ ਸੀ ਥੱਲੇ ਬੈਠ ਕੇ ਡੰਡੇ ਕੁੰਡੇ ਨਾਲ ਚਟਨੀ ਪੀਹਣ ਵਿੱਚ, ਇਸ ਲਈ ਮੈਂ ਪੀਸਣ ਲੱਗੀ। ਤੁਸੀਂ ਬਹੂ ਰਾਣੀ ਨੂੰ ਕੁਝ ਨਾ ਕਹੋ। ਰਾਧਾ ਆਂਟੀ ਮਸਾਲਾ ਅਤੇ ਚਟਨੀ ਕਿਚਨ ਦੀ ਸਲੈਬ ਤੇ ਰੱਖਦੀ ਹੋਈ ਬੋਲੀ। ਤਕਲੀਫ ਤੇ ਸਾਨੂੰ ਹੋਏਗੀ ਜੇ ਜ਼ਿਆਦਾ ਆਰਾਮ ਕਰੇਗੀ ਤੇ ਡੰਡਾ ਕੁੰਡਾ ਇਸ ਲਈ ਇਸਤੇਮਾਲ ਕਰਨ ਨੂੰ ਕਹਿ ਰਹੀ ਹਾਂ ਕਿਉਂਕਿ ਇਹਦੇ ਨਾਲ ਪੇਟ ਤੇ ਦਬਾਅ ਪਵੇਗਾ ਤੇ ਬੱਚਾ ਥੱਲੇ ਆਏਗਾ, ਨਹੀਂ ਤੇ ਬੱਚਾ ਪ੍ਰੈਸ਼ਰ ਨਾਲ ਹੀ ਹੋਵੇਗਾ ਤੇ ਉਹਦਾ ਖਰਚਾ ਇਹਦੇ ਪੇਕੇ ਦੇਣਗੇ। ਜੋਤੀ ਦੀ ਸੱਸ ਮੂੰਹ ਬਣਾਉਂਦੇ ਹੋਏ ਬੋਲੀ। ਭਾਬੀ ਜੀ, ਛੋਟਾ ਮੂੰਹ ਤੇ ਵੱਡੀ ਗੱਲ, ਫਿਰ ਤੇ ਰਾਸ਼ੀ ਨੂੰ ਵੀ ਕਿਹਾ ਕਰੋ ਕਿ ਡੰਡਾ ਕੁੰਡਾ ਇਸਤੇਮਾਲ ਕਰੇ, ਕਿਉਂਕਿ ਪ੍ਰੈਗਨੈਂਟ ਤੇ ਉਹ ਵੀ ਆ ਤੇ ਉਹਦੇ ਦਿਨ ਵੀ ਨਜ਼ਦੀਕ ਨੇ। ਸੱਤ ਮਹੀਨੇ ਤੋਂ ਮੈਂ ਸਿਰਫ ਉਹਨੂੰ ਜ਼ਰੂਰੀ ਕੰਮ ਵੇਲੇ ਹੀ ਬਿਸਤਰ ਤੋਂ ਉਤਰਦੇ ਦੇਖਿਆ ਆ, ਤੇ ਜੇ ਉਹਦਾ ਆਪਰੇਸ਼ਨ ਹੋਇਆ ਤੇ ਉਹਦਾ ਖਰਚਾ ਤੁਸੀਂ ਚੁੱਕੋਗੇ ਜਾਂ ਫਿਰ ਉਹਦੇ ਸਹੁਰੇ? ਰਾਧਾ ਆਂਟੀ ਵਿੱਚ ਪਤਾ ਨਹੀਂ ਅੱਜ ਕਿੱਥੋਂ ਇੰਨੀ ਹਿੰਮਤ ਆ ਗਈ ਕਿ ਉਹ ਇੰਨੇ ਮਹੀਨਿਆਂ ਤੋਂ ਦੇਖ ਰਹੇ ਸੀ। ਉਹ ਬੋਲ ਦਿੱਤਾ, ਰਾਧਾ ਤੂੰ ਬਹੁਤ ਜ਼ਿਆਦਾ ਬੋਲ ਰਹੀ ਆਂ ਅੱਜ। ਬਹੂ ਰਾਣੀ ਦੀ ਹਿਮਾਇਤ ਕਰਨ ਦੀ ਕੋਈ ਲੋੜ ਨਹੀਂ, ਅਸੀਂ ਹਾਲੇ ਹੈਗੇ ਆਂ। ਜੋਤੀ ਦੀ ਸੱਸ ਗੁੱਸੇ ਵਿੱਚ ਬੋਲੀ। ਮਾਲਕਨ ਜੀ, ਵੇਖ ਰਹੀ ਆਂ ਬਹੂ ਤੇ ਬੇਟੀ ਦਾ ਕਿੰਨਾ ਖਿਆਲ ਰੱਖਿਆ ਜਾ ਰਿਹਾ ਆ, ਇਹ ਮੈਨੂੰ ਵੀ ਦਿਖਦਾ ਆ। ਮਾਲਕ ਤੇ ਛੋਟੇ ਮਾਲਕ ਇੱਥੇ ਰਹਿੰਦੇ ਨੇ, ਇਸ ਲਈ ਤੁਸੀਂ ਬਹੁਤਾ ਆਪਣਾ ਹੁਕਮ ਚਲਾਉਂਦੇ ਰਹਿੰਦੇ ਜੋ। ਜੇ ਉਹ ਇੱਥੇ ਹੁੰਦੇ ਤਾਂ ਸ਼ਾਇਦ। ਰਾਧਾ ਬੋਲਦੇ ਬੋਲਦੇ ਰੁਕ ਗਈ ਕਿਉਂਕਿ ਸਾਹਮਣੇ ਜੋਤੀ ਦੇ ਸਹੁਰਾ ਸਾਹਿਬ ਖੜੇ ਸਨ। ਰਾਧਾ ਉਹਨਾਂ ਨੂੰ ਨਮਸਤੇ ਕਹਿ ਕੇ ਚਲੀ ਗਈ। ਕੋਕਿਲਾ, ਇਹ ਮੈਂ ਕੀ ਸੁਣ ਰਿਹਾ? ਤੂੰ ਬਹੂ ਕੋਲੋਂ ਇਸ ਹਾਲਤ ਵਿੱਚ ਵੀ ਡੰਡੇ ਕੁੰਡੇ ਨਾਲ ਮਸਾਲੇ ਪਿਸਵਾ ਰਹੀ ਏਂ? ਰਾਧਾ ਤੇ ਕੋਕਿਲਾ ਦੀ ਤੇਜ਼ ਆਵਾਜ਼ ਸੁਣ ਕੇ ਜੋਤੀ ਦਾ ਸਹੁਰਾ ਸਾਹਿਬ ਵੀ ਉੱਥੇ ਆ ਗਏ। ਤੁਸੀਂ ਕਦੋਂ ਆਏ? ਆਓ ਆਪਾਂ ਕਮਰੇ ਵਿੱਚ ਚੱਲੀਏ, ਮੈਂ ਬਹੂ ਕੋਲੋਂ ਹੁਣੇ ਚਾਹ ਪਕੌੜੇ ਬਣਵਾਉਂਦੀ ਆਂ। ਕੋਕਲਾ ਦੇ ਆਪਣੇ ਪਤੀ ਨੂੰ ਵੇਖ ਕੇ ਹੋਸ਼ ਉੱਡ ਗਏ ਤੇ ਗੱਲ ਨੂੰ ਟਾਲਣ ਲਈ ਆਪਣੇ ਪਤੀ ਨੂੰ ਕਮਰੇ ਵਿੱਚ ਜਾਣ ਲਈ ਕਹਿਣ ਲੱਗੀ ਤੇ ਇਸ਼ਾਰੇ ਨਾਲ ਜੋਤੀ ਨੂੰ ਕਿਹਾ ਕਿ ਚਾਹ ਪਕੌੜੇ ਬਣਾ ਦੇਵੇ। ਕਮਰੇ ਵਿੱਚ ਪਹੁੰਚ ਕੇ ਜੋਤੀ ਦਾ ਸਹੁਰਾ ਆਪਣਾ ਬੈਗ ਰੱਖਦੇ ਹੋਏ ਬੋਲਿਆ, ਤੂੰ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਜੀ ਤੁਸੀਂ ਪਰੇਸ਼ਾਨ ਨਾ ਹੋਵੋ, ਰਾਧਾ ਕੁਝ ਵੀ ਬੋਲਦੀ ਆ, ਤੁਸੀਂ ਪਾਣੀ ਪੀਓ। ਕੋਕਲਾ ਨੇ ਪਾਣੀ ਦਾ ਗਲਾਸ ਦਿੰਦੇ ਹੋਏ ਕਿਹਾ। ਗੱਲ ਨੂੰ ਟਾਲਣ ਦੀ ਕੋਸ਼ਿਸ਼ ਨਾ ਕਰ। ਮੈਂ ਤੈਨੂੰ ਉਸ ਦਿਨ ਵੀ ਕਿਹਾ ਸੀ ਕਿ ਮਿਕਸੀ ਮੰਗਵਾ ਲੈ, ਬਹੂ ਨੂੰ ਆਰਾਮ ਦੀ ਜ਼ਰੂਰਤ ਆ। ਜੋਤੀ ਦਾ ਸਹੁਰਾ ਨਾਰਾਜ਼ ਹੁੰਦੇ ਹੋਏ ਬੋਲਿਆ। ਮੈਂ ਬਹੂ ਦੀ ਕੋਈ ਦੁਸ਼ਮਣ ਹਾਂ? ਜੋ ਵੀ ਕਰ ਰਹੀ ਹਾਂ ਉਹਦੇ ਭਲੇ ਲਈ ਹੀ ਕਰ ਰਹੀ ਹਾਂ। ਜੇ ਉਹ ਘਰ ਦਾ ਕੰਮ ਨਹੀਂ ਕਰੇਗੀ ਤੇ ਡਾਕਟਰ ਐਵੇਂ ਚੀਰ ਫਾੜ ਕਰਨਗੇ ਤੇ ਖਰਚਾ ਵੀ ਜ਼ਿਆਦਾ ਆਏਗਾ। ਇਸ ਲਈ ਮੈਂ ਇਹ ਸਭ ਕਰਵਾਉਣੀ ਆ ਉਹਦੇ ਕੋਲੋਂ। ਕੋਕਿਲਾ ਆਪਣੀ ਸਫਾਈ ਵਿੱਚ ਬੋਲੀ। ਉਦੋਂ ਹੀ ਰਾਸ਼ੀ ਦੀ ਉੱਚੀ ਆਵਾਜ਼ ਆਈ, ਅੰਮਾ, ਤੁਹਾਡੀ ਬਹੂ ਨੂੰ ਚਾਹ ਪਕੌੜੇ ਬਣਾਉਣ ਵਿੱਚ ਕਿੰਨੀ ਦੇਰ ਲੱਗਦੀ ਆ? ਮੈਨੂੰ ਭੁੱਖ ਲੱਗੀ ਆ। ਜਿੰਨਾ ਪਿਆਰ ਤੂੰ ਆਪਣੀ ਬਹੂ ਨੂੰ ਕਰ ਰਹੀ ਆ, ਉਹਦੇ ਵਿੱਚੋਂ ਥੋੜਾ ਜਿਹਾ ਹਿੱਸਾ ਆਪਣੀ ਕੰਮਚੋਰ ਤੇ ਆਲਸੀ ਬੇਟੀ ਨੂੰ ਵੀ ਦੇ ਦਿੰਦੀ। ਕੰਮ ਨਾ ਕਰਨਾ ਪਵੇ, ਇਸ ਲਈ ਪ੍ਰੈਗਨੈਂਸੀ ਦਾ ਪਤਾ ਲੱਗਦਿਆਂ ਹੀ ਇੱਥੇ ਆ ਗਈ ਤੇ ਇਹ ਸਾਰਾ ਦਿਨ ਬਿਸਤਰ ਤੇ ਬੈਠ ਕੇ ਹੁਕਮ ਚਲਾਉਂਦੀ ਰਹਿੰਦੀ ਆ। ਮੈਂ ਤੇ ਰਾਜ ਬਾਹਰ ਰਹਿੰਦੇ ਆ, ਇਸ ਲਈ ਤੂੰ ਬਹੂ ਨੂੰ ਪਰੇਸ਼ਾਨ ਕਰਦੀ ਆ। ਇਹ ਤੇ ਬਹੂ ਦੇ ਸੰਸਕਾਰ ਨੇ ਜੋ ਉਹਨੇ ਆਪਣੀ ਤਕਲੀਫ ਨਾ ਰਾਜ ਨੂੰ ਦੱਸੀ ਤੇ ਨਾ ਹੀ ਆਪਣੇ ਪੇਕੇ ਵਾਲਿਆਂ ਨੂੰ। ਤੇ ਰਾਧਾ ਨੂੰ ਬਹੂ ਦੀ ਤਕਲੀਫ ਦਿਖੀ ਪਰ ਤੈਨੂੰ ਨਹੀਂ। ਜੋਤੀ ਦੇ ਸਹੁਰੇ ਦੀ ਗੱਲ ਸੁਣ ਕੇ ਕੋਕਿਲਾ ਦੀ ਆਵਾਜ਼ ਬੰਦ ਹੋ ਗਈ। ਅੱਜ ਸਾਰਿਆਂ ਨੂੰ ਬਹੂ ਦੀ ਤਕਲੀਫ ਦਿਖ ਰਹੀ ਆ, ਪਰ ਮੈਂ ਵੀ ਤਾਂ ਇਹ ਸਭ ਝੇਲਦੀ ਹੀ ਆਈ ਆਂ। ਉਦੋਂ ਤਾਂ ਕਿਸੇ ਨੂੰ ਮੇਰੀ ਤਕਲੀਫ ਦਾ ਪਤਾ ਨਾ ਲੱਗਾ। ਕੋਕਿਲਾ ਨੂੰ ਆਪਣਾ ਦਰਦ ਯਾਦ ਆ ਗਿਆ। ਉਸ ਸਮੇਂ ਤੇਰੀ ਵੀ ਤਕਲੀਫ ਮੈਨੂੰ ਦਿਖੀ ਸੀ, ਪਰ ਉਸ ਟਾਈਮ ਮਿਕਸੀ ਨਹੀਂ ਸੀ। ਪਰ ਫਿਰ ਵੀ ਮੈਂ ਤੇਰੀ ਮਦਦ ਦੇ ਲਈ ਕਾਮਨਾ ਆਂਟੀ ਨੂੰ ਰੱਖਿਆ ਸੀ, ਜੋ ਘਰ ਦਾ ਸਾਰਾ ਕੰਮ ਕਰਦੀ ਸੀ ਤੇ ਤੂੰ ਸਿਰਫ ਖਾਣਾ ਹੀ ਬਣਾਉਂਦੀ ਸੀ। ਪਰ ਸਮੇਂ ਦੇ ਨਾਲ-ਨਾਲ ਸਭ ਕੁਝ ਬਦਲ ਗਿਆ ਆ। ਹੁਣ ਮਿਕਸੀ ਵੀ ਆ ਗਈ ਆ ਤੇ ਆਪਣੇ ਪਿੰਡ ਵਿੱਚ ਲਾਈਟ ਵੀ ਆ ਗਈ ਆ। ਤੇਰੇ ਆਸੇ-ਪਾਸੇ ਸਭ ਕੁਝ ਬਦਲ ਗਿਆ, ਪਰ ਤੂੰ ਹਾਲੇ ਵੀ ਉਹੀ ਸੋਚਦੀ ਏਂ ਕਿ ਮੈਂ ਉਹ ਸਭ ਕੁਝ ਝੱਲਿਆ ਤੇ ਮੇਰੀ ਬਹੂ ਵੀ ਇਹ ਸਭ ਕੁਝ ਝੱਲੇਗੀ। ਜੋਤੀ ਦੇ ਸਹੁਰੇ ਨੇ ਕੋਕਲਾ ਨੂੰ ਗਲਤੀ ਦੱਸਦੇ ਹੋਏ ਕਿਹਾ। ਜੀ ਸਹੀ ਕਿਹਾ ਤੁਸੀਂ, ਕਿਉਂ ਮੈਂ ਆਪਣੀ ਸੱਸ ਦੀ ਤਰ੍ਹਾਂ ਖੜੂਸ ਸੱਸ ਬਣ ਰਹੀ ਹਾਂ? ਇਹ ਸੋਚ ਤੋਂ ਬਾਹਰ ਹੀ ਨਹੀਂ ਨਿਕਲ ਸਕੀ ਕਿ ਬਹੂ ਨੂੰ ਆਪਣੀ ਤਰ੍ਹਾਂ ਤਕਲੀਫ ਨਹੀਂ ਸਹਿਣ ਦਿਆਂਗੀ। ਚਲੋ ਛੇਤੀ ਜਾ ਕੇ ਚਾय ਨਾਸ਼ਤਾ ਕਰ ਲਓ ਤੇ ਫਿਰ ਜਾ ਕੇ ਮਿਕਸੀ ਲੈ ਆਉਂਦੇ ਆਂ। ਕੋਕਲਾ ਨੇ ਆਪਣੀ ਗਲਤੀ ਨੂੰ ਸੁਧਾਰਨ ਦਾ ਫੈਸਲਾ ਕਰ ਲਿਆ।
ਹੁਣ ਤੂੰ ਬਿਲਕੁਲ ਸਹੀ ਸੋਚ ਰਹੀ ਆਂ, ਪਰ ਮੰਨਣਾ ਪਵੇਗਾ ਤੂੰ ਗੱਲਾਂ ਹੀ ਗੱਲਾਂ ਵਿੱਚ ਮੇਰੀ ਅੰਮਾ ਨੂੰ ਖੜੂਸ ਕਹਿ ਦਿੱਤਾ, ਜੋਤੀ ਦਾ ਸਹੁਰਾ ਹੱਸਦੇ ਹੋਏ ਬੋਲਿਆ ਤੇ ਕੋਕਲਾ ਵੀ ਮੁਸਕਰਾਉਣ ਲੱਗੀ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ ਜੀ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।